ਸਾਰੇ ਬੰਨ ਲੱਗ ਚੁੱਕੇ, ਉਹ ਵੀ ਸਮਾਜ ਸੇਵੀਆਂ ਨਾਲ ਲਾਏ।
ਬਰਸਾਤ ਦੀ ਗੱਲ ਕਰੀਏ, ਬਰਸਾਤ ਫਿਰ ਕੱਲ ਵੀ ਬਰਸਾਤ ਦੱਸੀ ਹੈ, 2 ਦਿਨ ਪਹਿਲਾਂ ਵੀ ਬਰਸਾਤ ਪੈ ਗਈ।
ਕਹਿੰਦਾ ਇੱਥੋਂ ਹੁਣ 1 ਕਿਲੋਮੀਟਰ ਆ, ਇਹ ਕਿਲੋ 1.5 ਕਿਲੋਮੀਟਰ ਜਿਹੜਾ ਬੰਨ ਇਹ ਖੁੱਲ੍ਹਾ ਹੀ ਪਿਆ ਸਤਲੁਜ। ਹੁਣ ਜਦੋਂ ਅੱਗੇ ਬੰਨ ਲੱਗ ਗਏ ਤਾਂ ਸਾਰਾ ਪਾਣੀ ਫਿਰ ਯਕਦਮੇ ਬਾਹਰ ਆ ਜਾਣਾ। ਅੱਗੇ ਤਾਂ ਪਾਣੀ ਇਸ ਕਰਕੇ ਬਾਹਰ ਨਹੀਂ ਆਇਆ ਕਿ ਅੱਗੇ ਵਾਲੇ ਜਿਹੜੇ ਬੰਨ ਸੀਗੇ ਨਾ, ਉਹ ਜਿਹੜੇ ਆ ਉਹ ਟੁੱਟੇ ਹੋਏ ਸੀਗੇ, ਪਾਣੀ ਉੱਥੋਂ ਖਿੱਲਰ ਗਿਆ ਅੱਗੇ ਜਾ ਕੇ, ਲੁਧਿਆਣੇ ਤੋਂ ਅੱਗਿਓਂ ਪਾਣੀ ਖਿੱਲਰ ਗਿਆ। ਇੱਥੇ ਹੁਣ ਜਦੋਂ ਉਹ ਬੰਨ ਬੰਦ ਹੋ ਗਏ ਤਾਂ ਪਾਣੀ ਤਾਂ ਹੁਣ ਇੱਥੋਂ ਹੀ ਨਿਕਲਣਾ ਨਾ। ਸੋ ਇਹ ਗੱਲ ਹੈਗੀ ਆ, ਸਰਕਾਰ ਜਿਹੜਾ ਆਹ ਮੰਤਰੀ ਆ, ਬਿਲਕੁਲ ਝੂਠਾ ਮੰਤਰੀ ਆ ਇਹ, ਇਹਨੂੰ ਇਹ ਦਿਮਾਗ ਵੀ ਹੈ ਨਹੀਂ ਇਸ ਬੰਦੇ ਦਾ। ਸੱਚ ਕਹਿੰਦਾ, ਅਸੀਂ ਅੱਕੇ ਹੋਏ ਕਹਿ ਰਹੇ ਹਾਂ, ਬੜਾ ਸਤਿਕਾਰਯੋਗ ਅਹੁਦੇ ਹੁੰਦੇ ਆ ਮੰਤਰੀ ਕੋਈ, ਉਹ ਮਾੜੀ ਮੋਟੀ ਗੱਲ ਨਹੀਂ ਹੁੰਦੀ, ਪਰ ਅਸੀਂ ਕਹਿੰਦੇ ਹਾਂ ਵੀ ਇਹ ਬਿਲਕੁਲ ਦਿਮਾਗ ਹੈ ਨਹੀਂ। ਜਿਹੜਾ ਇਹ 2 ਕਰੋੜ ਪਤਾ ਨਹੀਂ ਕਿੰਨੇ ਰੁਪਈਆ, ਕਰੋੜਾਂ ਰੁਪਈਆ ਇਹ ਚੱਕ ਕੇ ਉੱਥੇ ਮੁੱਖ ਮੰਤਰੀ ਨੂੰ ਫੜਾਇਆ, ਆਹ ਲਓ ਜੀ ਅਸੀਂ ਰਾਹਤ ਫੰਡ ਦੇ ਵਿੱਚ ਮੈਂ ਪੈਸਾ ਦਿੰਦਾ ਵਾਂ ਸਰਕਾਰ ਦੇ ਖਜ਼ਾਨੇ ਦੇ ਵਿੱਚ। ਇਹਨੇ ਖਜ਼ਾਨੇ ਵਿੱਚ ਕਿਉਂ ਜਮ੍ਹਾਂ ਕਰਾਇਆ? ਤੇਰਾ ਆਪ ਦਾ ਏਰੀਆ ਡੁੱਬ ਰਿਹਾ, ਬੰਨ ਟੁੱਟੇ ਹੋਏ ਆ। ਉਸ ਪੈਸੇ ਦੇ ਨਾਲ ਇਹਨੂੰ ਚਾਹੀਦਾ ਸੀਗਾ ਇੱਥੇ ਜ਼ਿਮੀਂਦਾਰਾਂ ਨੂੰ ਕਹਿੰਦਾ, ਦੇਖੋ ਮੈਂ ਇੰਨੇ ਕਰੋੜ ਰੁਪਈਆ ਸਰਕਾਰ ਨੂੰ ਦੇਣ ਲੱਗਿਆ, ਤੁਸੀਂ ਆਪਣੇ ਲਾਓ ਟਰੈਕਟਰ, ਮੈਂ ਵੀ ਟਰੈਕਟਰ ਭੇਜ ਦੇਣਾ, ਚਲੋ ਇੱਥੋਂ ਚੱਕ ਕੇ ਮਿੱਟੀ ਦਰਿਆ ਦੇ ਵਿੱਚੋਂ ਇਹਨੂੰ ਬੰਨ ਨੂੰ ਲਾਈਏ ਆਪਾਂ। ਉਹੀ ਪੈਸੇ ਦੇ ਨਾਲ ਬੰਨ ਲੱਗ ਸਕਦਾ ਸੀ। ਉਹ ਪੈਸਾ ਇੱਧਰ ਫੜਾਤਾ। ਹੁਣ ਸਰਕਾਰ ਅੱਗੇ ਹਾੜੇ ਕੱਢਦਾ, ਪਤਾ ਨਹੀਂ ਕੱਢਦਾ, ਸਰਕਾਰ ਨੂੰ ਕਹਿੰਦਾ ਕਿ ਨਹੀਂ ਕਹਿੰਦਾ। ਹੁਣ ਸਰਕਾਰ ਦੀਆਂ ਮਿੰਨਤਾਂ ਕਰੀਏ ਵੀ ਸਾਨੂੰ ਪੈਸਾ ਦਿਓ, ਕਹਿੰਦੇ ਜੀ ਫੰਡ ਰਿਲੀਜ਼ ਨਹੀਂ ਹੋਇਆ। ਹੁਣ ਅਸੀਂ ਫੰਡ ਦੇ ਵਾਸਤੇ ਅਸੀਂ ਪ੍ਰਪੋਜ਼ਲ ਭੇਜ ਰਹੇ ਹਾਂ, ਅਸੀਂ ਟੈਂਡਰ ਲਾਵਾਂਗੇ। ਇੱਕ ਸਰਕਾਰ ਕੋਲੋਂ ਪੈਸਾ ਮੰਗਣਾ, ਜਿਹੜਾ ਤੇਰੀ ਜੇਬ ਦੇ ਵਿੱਚ ਸੀਗਾ ਤੂੰ ਚੱਕ ਕੇ ਮੁੱਖ ਮੰਤਰੀ ਨੂੰ ਫੜਾਇਆ, ਹੁਣ ਮੁੱਖ ਮੰਤਰੀ ਦਾ ਨਾਂ ਕਰਕੇ ਇੱਧਰ ਦੇ ਦੋਗੇ। ਉਹ ਜਿਹੜਾ ਪੈਸਾ ਸੀਗਾ ਇਹਨੂੰ ਸਿੱਧਾ ਉੱਥੇ ਲਵਾਉਣਾ ਚਾਹੀਦਾ ਸੀਗਾ, ਉਹ ਬਹੁਤ ਵੱਡੀ ਗਲਤੀ ਕੀਤੀ ਹੈ। ਦੂਸਰਾ ਹੈਗਾ ਰਾਹੋਂ ਰੋਡ ਵਾਲਾ। ਰਾਹੋਂ ਰੋਡ ਦਾ ਇਹ ਜਿਹੜਾ ਮੰਤਰੀ, ਮੈਂ ਤਾਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿੰਦਾ, ਸਾਨੂੰ ਜਿੱਥੇ ਮਰਜ਼ੀ ਆ ਕੇ ਡਿਬੇਟ ਕਰ ਲਵੇ ਸਾਡੇ ਦੇ ਨਾਲ। ਰਾਹੋਂ ਰੋਡ ਜਿਹੜਾ ਵਾ ਮੰਤਰੀ ਨਹੀਂ ਬਣਨ ਦੇ ਰਿਹਾ, ਅਸੀਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਹਾਂ।
ਉਹ ਕਿਉਂ ਨਹੀਂ ਬਣਨ ਦੇ ਰਿਹਾ? ਉਹ ਤਾਂ ਆਪ ਕਹਿੰਦਾ ਮੇਰੇ ਇਲਾਕੇ ਆ, ਮੈਂ ਆਪਣੇ ਇਲਾਕੇ ਨੂੰ ਵਧੀਆ ਸੰਭਾਲ।
ਯਾਰ ਹੁਣ 6 ਮਹੀਨਿਆਂ ਬਾਅਦ ਚੋਣ ਜਾਬਤਾ ਲੱਗ ਜਾਣਾ, ਅਗਲਾ ਕਹਿੰਦਾ ਜਿੰਨੇ ਪੈਸੇ ਕੁੱਟ ਹੁੰਦੇ ਆ ਕੁੱਟ ਲਓ ਯਾਰ, ਰੇਤੇ ਦਾ ਕੰਮ ਚੱਲਦਾ ਬਸ।
ਮਾਂਗਟ ਪਿੰਡ, ਗੌਂਸਗੜ੍ਹ ਵਿੱਚ ਕਿੰਨਾ ਰੇਤੇ ਮਾਈਨਿੰਗ ਚੱਲਦੀ, ਉਹ ਬੰਦ, ਮਾਂਗਟ ਪਿੰਡ ਵੱਲ ਤੁਰੇ ਹੋਏ ਟਿੱਪਰਾਂ ਵਾਲੇ।
ਦੇਖੋ ਜੇ ਗੌਂਸਗੜੀਆਂ ਨੇ ਬੰਦ ਕੀਤੀ, ਦੂਜੇ ਪਿੰਡ ਵੀ ਬੰਦ ਕਰ ਸਕਦੇ ਆ, ਪਰ ਉਹ ਪਿੰਡਾਂ ਵਾਲੇ ਉੱਠਣ। ਮਿਸਾਲ ਗੌਂਸਗੜ੍ਹ ਨੇ ਲਾਈ ਸੀ ਨਾ, ਮਿਸਾਲ ਤਾਂ ਪੈਦਾ ਕੀਤੀ ਆ ਉਹਨਾਂ ਨੇ ਵੀ ਅਸੀਂ ਬੰਦ ਕਰ ਦਿੱਤਾ। ਦੂਜੇ ਪਿੰਡਾਂ ਵਾਲੇ ਵੀ, ਚਾਹੇ ਉਹ ਤੋਗੜ ਗੜੀ ਆ, ਸਾਰੇ ਪਿੰਡਾਂ ਵਾਲੇ ਉੱਠਣ, ਕਿਸਾਨ ਯੂਨੀਅਨ ਨਾਲ ਆ ਜੂਗੀ, ਪਰ ਪਹਿਲਾਂ ਉਹ ਧਰਨਾ ਲਾਉਣ ਯਾਰ, ਉਹ ਲਾਉਣ ਜਿਨ੍ਹਾਂ ਦੀ ਸਮੱਸਿਆ ਵਾ ਜਿਹੜੇ ਪਿੰਡਾਂ ਦੀ।
ਤੁਸੀਂ ਹਰ ਵਾਰੀ ਸਰਕਾਰ ਨੂੰ ਕੋਈ ਕਮੀਆਂ ਦੱਸਦੇ ਨੇ। ਸਰਕਾਰ ਇੰਨੇ ਵਧੀਆ ਕੰਮ ਕਰੀ, 10 ਲੱਖ ਰੁਪਏ ਦਾ ਜਿਹੜੀ ਉਹ ਬੀਮਾ ਯੋਜਨਾ ਦੇਣ ਜਾ ਰਹੀ ਹੈ, ਉਹ ਵੀ ਤਾਂ ਕੰਮ ਕਰ ਰਹੀ ਹੈ। ਬਿਜਲੀ ਵੀ ਫ੍ਰੀ ਹੈਗੀ ਆ, ਬੱਸਾਂ ਦਾ ਕਿਰਾਇਆ ਉਹ ਨਹੀਂ ਲੱਗ ਰਹੇ, ਫ੍ਰੀ ਹੈ। ਤੁਸੀਂ ਹਰ ਵਾਰੀ ਟਾਰਗੇਟ ਪੰਜਾਬ ਸਰਕਾਰ ਨੂੰ ਕਿਉਂ ਕਰਦੇ?
ਪਹਿਲੀ ਗੱਲ ਤਾਂ ਕੁਛ ਨਹੀਂ ਫ੍ਰੀ ਹੈਗਾ। ਤੁਸੀਂ ਜਾ ਕੇ ਜਿਹੜੇ ਪਹਿਲਾਂ ਇਹਨਾਂ ਨੇ ਕਰੇ ਹੋਏ ਸੀਗੇ ਲੱਖ ਲੱਖ ਦੇ ਕਿ 5-5 ਲੱਖ ਦੇ, ਪੀਜੀਆਈ ਵਾਲਿਆਂ ਨੇ, ਹੋਰ ਹਸਪਤਾਲਾਂ ਨੇ ਕੰਮ ਬੰਦ ਕਰ ਦਿੱਤਾ, ਇਲਾਜ ਬੰਦ ਕਰ ਦਿੱਤਾ। ਕਹਿੰਦੇ ਸਰਕਾਰ ਸਾਨੂੰ ਪੈਸਾ ਨਹੀਂ ਦੇ ਰਹੀ, ਪਹਿਲੇ ਬਿੱਲ ਬਹੁਤ ਖੜੇ ਨੇ। ਹੁਣ ਇਹ ਸਾਰੀ ਲੁਕਣ ਮੀਟੀ ਆ ਵੀ ਹੁਣ 10 ਲੱਖ ਦਾ ਅਸੀਂ ਕਰ ਦਿੱਤਾ। ਉਹ ਕੁਛ ਨਹੀਂ ਹੈਗਾ, ਕਿਸੇ ਨੂੰ ਕੁਛ ਨਹੀਂ ਮਿਲਣਾਗਾ। ਸਰਕਾਰ ਅੱਗੇ ਹਸਪਤਾਲਾਂ 'ਚ ਪੈਸੇ ਦਊਗੀ ਤਾਂ ਇਲਾਜ ਸ਼ੁਰੂ ਹੋਊਗਾ। ਉਹ ਇਹਨਾਂ ਨੇ ਹੁਣ ਉਹਨੂੰ ਰੋਕ ਲਿਆ, ਰੋਕ ਕੇ ਦੂਜਾ ਸ਼ੁਰੂ ਕਰ ਲਿਆ। ਪਹਿਲਾਂ ਵਾਲੇ ਪੈਸੇ ਰਿਲੀਜ਼ ਨਹੀਂ ਹੋਏ, ਕਿਸੇ ਨੂੰ ਕੁਛ ਨਹੀਂ ਮਿਲਣਾ। ਇਹ ਹੁਣ ਆ ਤੁਹਾਨੂੰ ਮੈਂ ਦੱਸਦਾ, ਝੂਠ ਆ ਇਹ ਸਾਰਾ ਕੁਝ।
ਸਾਡੇ ਮੰਗਲੀ ਟਾਂਡਾ ਦੇ ਵਿੱਚ ਮੰਤਰੀ ਨੀਂਹ ਪੱਥਰ ਰੱਖ ਗਿਆ ਸੜਕਾਂ ਦੇ, ਹੋਰ ਪਿੰਡਾਂ ਦੇ ਵਿੱਚ ਮੈਂ ਕਹਿੰਦਾ ਉਹ ਦੇਖੋ, ਇਹ ਪਤਾ ਕੀ ਕਰਦੇ ਆ?
ਉਦਘਾਟਨ ਹੋ ਰਹੇ, ਕੰਮ ਵੀ ਕਰ ਰਹੇ ਨਾਲ।
ਦੇਖੋ ਜੀ, ਅਸੀਂ ਆਹ ਸੜਕ ਵਾਸਤੇ ਪੈਸਾ ਪਾਸ ਹੋਣਾ ਚਾਹੀਦਾ, ਵੋਟਾਂ ਪਾ ਲਓ। ਆਹ ਦੇਖੋ ਜੀ, ਨੀਂਹ ਪੱਥਰ ਰੱਖਦਾ, ਵੋਟਾਂ ਪਾ ਲਓ, ਵੋਟਾਂ ਪਵਾ ਲਈਆਂ। ਹੁਣ ਉਹ ਕਿੰਨੇ ਮਹੀਨੇ ਹੋ ਗਏ ਮੰਗਲੀ ਟਾਂਡਾ ਦੀ ਨੀਂਹ ਪੱਥਰ ਰੱਖੇ। ਹੁਣ ਜੇ ਲੋਕਾਂ ਨੇ ਫੇਰ ਤੋੜ ਦਿੱਤਾ, ਫਿਰ ਇਹਨੇ ਪਿੱਟਣਾ। ਲੋਕਾਂ ਨਾਲ ਅੱਕੇ ਹੋਇਆ ਨਾ, ਕਿਸੇ ਦਿਨ ਭੰਨ ਵੀ ਦੇਣੇ ਇਹਨਾਂ ਦੇ ਨੀਂਹ ਪੱਥਰ। ਹੁਣ ਉਹ ਕੰਮ ਸ਼ੁਰੂ ਨਹੀਂ ਹੋਇਆ, ਸਾਡੇ ਪਿੰਡ ਵਾਲੀ ਸੜਕ ਬਣਾਈ ਨਹੀਂ। ਰਾਹੋਂ ਰੋਡ ਦਾ ਜਿਹੜਾ ਸੀਗਾ ਉਹ ਨਹੀਂ ਬਣਾਇਆ ਹੈਗਾ, ਪੈਸਾ ਆਇਆ ਹੋਇਆ। ਇਹਨਾਂ ਨੂੰ ਪਤਾ ਜੇ ਰਾਹੋਂ ਰੋਡ ਦਾ ਕੰਮ ਸ਼ੁਰੂ ਹੋ ਗਿਆ, ਫਿਰ ਸਾਡੇ ਟਿੱਪਰ ਬੰਦ ਹੋ ਜਾਣਾ। ਟਿੱਪਰ ਚੱਲਦੇ ਰਹਿਣ ਤੇ ਸੜਕ ਜਿਹੜੀ ਆ ਅਗਲੀ ਸਰਕਾਰ ਵੇਲੇ ਨੂੰ ਪਤਾ ਨਾ ਮੈਨੂੰ ਟਿਕਟ ਮਿਲਣੀ ਆ, ਨਾ ਮਿਲ ਗਈ ਤਾਂ ਬਣਨਾ ਨਹੀਂ, ਜਿੱਤਣਾ ਨਹੀਂ। ਹੁਣ ਜਿਹੜਾ ਹੈਗਾ ਲਾਹਾ ਲੈ ਰਹੀ ਆ ਸਰਕਾਰ, ਪੈਸਾ ਇਕੱਠਾ ਕਰ।
ਸੋ ਮੌਜੂਦ ਆ ਇਸ ਵੇਲੇ ਲਾਡੋਵਾਲ ਟੋਲ ਪਲਾਜ਼ੇ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਤੱਕ ਪਲ ਪਲ ਦੀ ਖਬਰ ਤੁਹਾਨੂੰ ਅਸੀਂ ਦੇ ਰਹੇ ਹਾਂ ਕਿ ਇਸ ਵੇਲੇ ਜਿਸ ਤਰ੍ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਅੱਜ ਟੋਲ ਪਲਾਜ਼ੇ ਨੂੰ ਬਿਲਕੁਲ ਫ੍ਰੀ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੀ ਮੰਗਾਂ ਨੇ। ਸੋ ਸਸਰਾਲੀ ਕਲੋਨੀ ਪਿਛਲੇ ਦਿਨ ਹੀ ਦੇਖ ਰਹੇ ਕਿਸ ਤਰ੍ਹਾਂ ਜਿਹੜੀ ਪਾਣੀ ਦੇ ਨਾਲ ਬੜਾ ਨੁਕਸਾਨ ਹੈ ਤੇ ਚੈਨਲ Punjab News channel ਵੱਲੋਂ ਵੀ ਖਬਰਾਂ ਅਸੀਂ ਤੁਹਾਡੇ ਤੱਕ ਦਿਖਾਉਂਦੇ ਰਹੇ ਹਾਂ। ਪਰ ਅੱਜ ਕਿਤੇ ਨਾ ਕਿਤੇ 26 ਜਨਵਰੀ ਮਨਾਈ ਜਾ ਰਹੀ ਹੈ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਲੋਕ ਖੁਸ਼ ਨੇ ਕਿ ਟੋਲ ਪਲਾਜ਼ਾ ਜਿਹੜਾ ਲੰਘ ਰਿਹਾ ਹੈ, ਕਿੱਥੇ ਮੋਟੇ ਪੈਸੇ ਲਏ ਜਾਂਦੇ ਤੇ ਅੱਜ ਬਿਲਕੁਲ ਫ੍ਰੀ ਨਿਕਲ ਰਹੇ। ਬਾਕੀ ਅਸਲੀ ਦੇਖੀ ਜਾਵੇ ਤਾਂ ਅਸਲੀ ਆਜ਼ਾਦੀ ਅੱਜ ਵੀ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਅੱਜ ਵੱਡੇ ਜਿਹੜੀ ਰਕਮ ਲਈ ਜਾ ਰਹੀ ਹੈ, ਅੱਜ ਲੋਕ ਫ੍ਰੀ ਲੰਘ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ ਸਰ, ਕੀ ਕਹਿਣਾ ਚਾਹੋਗੇ? ਦੇਖ ਰਹੇ ਹੋ ਕਿ ਅੱਜ ਫਿਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਅੱਜ ਇੱਥੇ ਧਰਨਾ ਲਗਾਇਆ ਜਾ ਰਿਹਾ। ਧਰਨਾ ਵੀ ਇਸ ਤਰ੍ਹਾਂ ਦਾ ਕਿ ਇੱਕ ਤਾਂ ਹੁੰਦਾ ਦਰੀ ਬਿਠਾ ਕੇ ਬੈਠਣਾ ਪੈਂਦਾ ਸੀ, ਪਰ ਇੱਥੇ ਲੋਕ ਬੜੇ ਖੁਸ਼ ਹੋ ਕੇ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਨੇ?
ਦੇਖੋ, ਰਾਹੋਂ ਰੋਡ ਦਾ ਮੁੱਦਾ ਜਿਹੜਾ ਬੜੇ ਸਾਲਾਂ ਤੋਂ ਚੱਲਿਆ ਆ ਰਿਹਾ ਹੈ, ਪੈਸਾ ਵੀ ਕੇਂਦਰ ਵੱਲੋਂ ਆਇਆ ਹੋਇਆ, ਲੇਕਿਨ ਸਰਕਾਰ ਉਹਨੂੰ ਖਰਚ ਨਹੀਂ ਰਹੀ। ਇੱਕ ਹੈਗਾ ਸਤਲੁਜ ਬੰਨ੍ਹ, ਜਿਹੜਾ ਸਾਡਾ ਧੂਸੀ ਬੰਨ੍ਹ ਟੁੱਟਿਆ ਸੀਗਾ ਸਸਰਾਲੀ ਕਲੋਨੀ, ਉਹ ਜਿਹੜਾ ਬੰਨ੍ਹ ਆ, ਹੋਰ ਵੀ ਜਿਹੜੇ ਬੰਨ੍ਹ ਟੁੱਟੇ ਹੋਏ ਨੇ, ਇਹ ਜਿਹੜਾ ਸਰਕਾਰ ਨੇ ਹਜੇ ਤੱਕ ਲਾਏ ਨਹੀਂ ਹੈਗੇ। ਹੁਣ ਪਿਛਲੇ ਸਾਲ ਜਦੋਂ ਹੜ੍ਹ ਆਏ ਆ, ਵੀ ਹੁਣ ਜੇ ਇਸ ਸਾਲ ਹੜ੍ਹ ਆ ਜਾਣ, ਅੱਗੇ ਵਾਲੇ ਬੰਨ੍ਹ ਸਾਰੇ ਲੁਧਿਆਣੇ ਤੋਂ ਜਿਹੜਾ ਅੰਮ੍ਰਿਤਸਰ ਵਾਲੀ ਸਾਈਡ ਆ, ਸਾਰੇ ਬੰਨ੍ਹ ਲੱਗ ਚੁੱਕੇ, ਉਹ ਵੀ ਸਮਾਜ ਸੇਵੀਆਂ ਨਾਲ ਲਾਏ।
ਬਰਸਾਤ ਦੀ ਗੱਲ ਕਰੀਏ, ਬਰਸਾਤ ਫਿਰ ਕੱਲ ਵੀ ਬਰਸਾਤ ਸੀ, 2 ਦਿਨ ਪਹਿਲਾਂ ਵੀ ਬਰਸਾਤ ਪੈ ਗਈ।
ਇੱਥੋਂ ਹੁਣ 1 ਕਿਲੋਮੀਟਰ ਆ, ਇਹ ਕਿਲੋ 1.5 ਕਿਲੋਮੀਟਰ ਜਿਹੜਾ ਬੰਨ੍ਹ ਇਹ ਖੁੱਲ੍ਹਾ ਹੀ ਪਿਆ ਸਤਲੁਜ। ਹੁਣ ਜਦੋਂ ਅੱਗੇ ਬੰਨ੍ਹ ਲੱਗ ਗਏ ਤਾਂ ਸਾਰਾ ਪਾਣੀ ਫਿਰ ਯਕਦਮੇ ਬਾਹਰ ਆ ਜਾਣਾ। ਅੱਗੇ ਤਾਂ ਪਾਣੀ ਇਸ ਕਰਕੇ ਬਾਹਰ ਨਹੀਂ ਆਇਆ ਕਿ ਅੱਗੇ ਵਾਲੇ ਜਿਹੜੇ ਬੰਨ੍ਹ ਸੀਗੇ ਨਾ, ਉਹ ਜਿਹੜੇ ਆ ਉਹ ਟੁੱਟੇ ਹੋਏ ਸੀਗੇ, ਪਾਣੀ ਉੱਥੋਂ ਖਿੱਲਰ ਗਿਆ ਅੱਗੇ ਜਾ ਕੇ, ਲੁਧਿਆਣੇ ਤੋਂ ਅੱਗਿਓਂ ਪਾਣੀ ਖਿੱਲਰ ਗਿਆ। ਇੱਥੇ ਹੁਣ ਜਦੋਂ ਉਹ ਬੰਨ੍ਹ ਬੰਦ ਹੋ ਗਏ ਤਾਂ ਪਾਣੀ ਤਾਂ ਹੁਣ ਇੱਥੋਂ ਹੀ ਨਿਕਲਣਾ ਨਾ। ਸੋ ਇਹ ਗੱਲ ਹੈਗੀ ਆ, ਸਰਕਾਰ ਜਿਹੜਾ ਆਹ ਮੰਤਰੀ ਹੈ, ਬਿਲਕੁਲ ਝੂਠਾ ਮੰਤਰੀ ਹੈ ਇਹ, ਇਹਨੂੰ ਇਹ ਦਿਮਾਗ ਵੀ ਹੈ ਨਹੀਂ ਇਸ ਬੰਦੇ ਦਾ। ਸੱਚ ਕਹਿੰਦਾ, ਅਸੀਂ ਅੱਕੇ ਹੋਏ ਕਹਿ ਰਹੇ ਹਾਂ, ਬੜਾ ਸਤਿਕਾਰਯੋਗ ਅਹੁਦੇ ਹੁੰਦੇ ਆ ਮੰਤਰੀ ਕੋਈ, ਉਹ ਮਾੜੀ ਮੋਟੀ ਗੱਲ ਨਹੀਂ ਹੁੰਦੀ, ਪਰ ਅਸੀਂ ਕਹਿੰਦੇ ਹਾਂ ਵੀ ਇਹ ਬਿਲਕੁਲ ਦਿਮਾਗ ਹੈ ਨਹੀਂ। ਜਿਹੜਾ ਇਹ 2 ਕਰੋੜ ਪਤਾ ਨਹੀਂ ਕਿੰਨੇ ਰੁਪਈਆ, ਕਰੋੜਾਂ ਰੁਪਈਆ ਇਹ ਚੱਕ ਕੇ ਉੱਥੇ ਮੁੱਖ ਮੰਤਰੀ ਨੂੰ ਫੜਾਇਆ, ਆਹ ਲਓ ਜੀ, ਅਸੀਂ ਰਾਹਤ ਫੰਡ ਦੇ ਵਿੱਚ ਮੈਂ ਪੈਸਾ ਦਿੰਦਾ ਵਾਂ ਸਰਕਾਰ ਦੇ ਖਜ਼ਾਨੇ ਦੇ ਵਿੱਚ। ਇਹਨੇ ਖਜ਼ਾਨੇ ਵਿੱਚ ਕਿਉਂ ਜਮ੍ਹਾਂ ਕਰਾਇਆ? ਤੇਰਾ ਆਪ ਦਾ ਏਰੀਆ ਡੁੱਬ ਰਿਹਾ, ਬੰਨ੍ਹ ਟੁੱਟੇ ਹੋਏ ਆ। ਉਸ ਪੈਸੇ ਦੇ ਨਾਲ ਇਹਨੂੰ ਚਾਹੀਦਾ ਸੀਗਾ ਇੱਥੇ ਜ਼ਿਮੀਂਦਾਰਾਂ ਨੂੰ ਕਹਿੰਦਾ, ਦੇਖੋ ਮੈਂ ਇੰਨੇ ਕਰੋੜ ਰੁਪਈਆ ਸਰਕਾਰ ਨੂੰ ਦੇਣ ਲੱਗਿਆ, ਤੁਸੀਂ ਆਪਣੇ ਲਾਓ ਟਰੈਕਟਰ, ਮੈਂ ਵੀ ਟਰੈਕਟਰ ਭੇਜ ਦੇਣਾ, ਚਲੋ ਇੱਥੋਂ ਚੱਕ ਕੇ ਮਿੱਟੀ ਦਰਿਆ ਦੇ ਵਿੱਚੋਂ ਇਹਨੂੰ ਬੰਨ੍ਹ ਨੂੰ ਲਾਈਏ ਆਪਾਂ। ਉਹੀ ਪੈਸੇ ਦੇ ਨਾਲ ਬੰਨ੍ਹ ਲੱਗ ਸਕਦਾ ਸੀ। ਉਹ ਪੈਸਾ ਇੱਧਰ ਫੜਾਤਾ। ਹੁਣ ਸਰਕਾਰ ਅੱਗੇ ਹਾੜੇ ਕੱਢਦਾ, ਪਤਾ ਨਹੀਂ ਕੱਢਦਾ, ਸਰਕਾਰ ਨੂੰ ਕਹਿੰਦਾ ਕਿ ਨਹੀਂ ਕਹਿੰਦਾ। ਹੁਣ ਸਰਕਾਰ ਦੀਆਂ ਮਿੰਨਤਾਂ ਕਰੀਏ ਵੀ ਸਾਨੂੰ ਪੈਸਾ ਦਿਓ, ਕਹਿੰਦੇ ਜੀ ਫੰਡ ਰਿਲੀਜ਼ ਨਹੀਂ ਹੋਇਆ।
ਹੁਣ ਅਸੀਂ ਫੰਡ ਦੇ ਵਾਸਤੇ ਅਸੀਂ ਪ੍ਰਪੋਜ਼ਲ ਭੇਜ ਰਹੇ ਹਾਂ, ਅਸੀਂ ਟੈਂਡਰ ਲਾਵਾਂਗੇ। ਇੱਕ ਸਰਕਾਰ ਕੋਲੋਂ ਪੈਸਾ ਮੰਗਣਾ, ਜਿਹੜਾ ਤੇਰੀ ਜੇਬ ਦੇ ਵਿੱਚ ਸੀਗਾ ਤੂੰ ਚੱਕ ਕੇ ਮੁੱਖ ਮੰਤਰੀ ਨੂੰ ਫੜਾਇਆ, ਹੁਣ ਮੁੱਖ ਮੰਤਰੀ ਦਾ ਨਾਂ ਕਰਕੇ ਇੱਧਰ ਦੇ ਦੋਗੇ। ਉਹ ਜਿਹੜਾ ਪੈਸਾ ਸੀਗਾ ਇਹਨੂੰ ਸਿੱਧਾ ਉੱਥੇ ਲਵਾਉਣਾ ਚਾਹੀਦਾ ਸੀਗਾ, ਉਹ ਬਹੁਤ ਵੱਡੀ ਗਲਤੀ ਕੀਤੀ ਹੈ। ਦੂਸਰਾ ਹੈਗਾ ਰਾਹੋਂ ਰੋਡ ਵਾਲਾ। ਰਾਹੋਂ ਰੋਡ ਦਾ ਇਹ ਜਿਹੜਾ ਮੰਤਰੀ, ਮੈਂ ਤਾਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿਣਾ, ਸਾਨੂੰ ਜਿੱਥੇ ਮਰਜ਼ੀ ਆ ਕੇ ਡਿਬੇਟ ਕਰ ਲਵੇ ਸਾਡੇ ਦੇ ਨਾਲ। ਰਾਹੋਂ ਰੋਡ ਜਿਹੜਾ ਵਾ ਮੰਤਰੀ ਨਹੀਂ ਬਣਨ ਦੇ ਰਿਹਾ, ਅਸੀਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਹਾਂ।
ਉਹ ਕਿਉਂ ਨਹੀਂ ਬਣਨ ਦੇ ਰਿਹਾ? ਉਹ ਤਾਂ ਆਪ ਕਹਿੰਦਾ ਮੇਰੇ ਇਲਾਕੇ ਆ, ਮੈਂ ਆਪਣੇ ਇਲਾਕੇ ਨੂੰ ਵਧੀਆ ਸੰਭਾਲ।
ਯਾਰ ਹੁਣ 6 ਮਹੀਨਿਆਂ ਬਾਅਦ ਚੋਣ ਜਾਬਤਾ ਲੱਗ ਜਾਣਾ, ਅਗਲਾ ਕਹਿੰਦਾ ਜਿੰਨੇ ਪੈਸੇ ਕੁੱਟ ਹੁੰਦੇ ਆ ਕੁੱਟ ਲਓ ਯਾਰ, ਰੇਤੇ ਦਾ ਕੰਮ ਚੱਲਦਾ ਬਸ।
ਮਾਂਗਟ ਪਿੰਡ, ਗੌਂਸਗੜ੍ਹ ਵਿੱਚ ਕਿੰਨਾ ਰੇਤੇ ਮਾਈਨਿੰਗ ਚੱਲਦੀ, ਉਹ ਬੰਦ ਹੋ, ਮਾਂਗਟ ਪਿੰਡ ਵੱਲ ਤੁਰੇ ਹੋਏ ਟਿੱਪਰਾਂ ਵਾਲੇ।
ਦੇਖੋ, ਜੇ ਗੌਂਸਗੜੀਆਂ ਨੇ ਬੰਦ ਕੀਤੀ, ਦੂਜੇ ਪਿੰਡ ਵੀ ਬੰਦ ਕਰ ਸਕਦੇ ਆ, ਪਰ ਉਹ ਪਿੰਡਾਂ ਵਾਲੇ ਉੱਠਣ। ਮਿਸਾਲ ਗੌਂਸਗੜ੍ਹ ਨੇ ਲਾਈ ਸੀ ਨਾ, ਮਿਸਾਲ ਤਾਂ ਪੈਦਾ ਕੀਤੀ ਆ ਉਹਨਾਂ ਨੇ ਵੀ ਅਸੀਂ ਬੰਦ ਕਰ ਦਿੱਤਾ। ਦੂਜੇ ਪਿੰਡਾਂ ਵਾਲੇ ਵੀ, ਚਾਹੇ ਉਹ ਤੋਗੜਗੜੀ ਆ, ਸਾਰੇ ਪਿੰਡਾਂ ਵਾਲੇ ਉੱਠਣ, ਕਿਸਾਨ ਯੂਨੀਅਨ ਨਾਲ ਆ ਜਾਊਗੀ, ਪਰ ਪਹਿਲਾਂ ਉਹ ਧਰਨਾ ਲਾਉਣ ਯਾਰ, ਉਹ ਲਾਉਣ ਜਿਨ੍ਹਾਂ ਦੀ ਸਮੱਸਿਆ ਵਾ, ਜਿਹੜੇ ਪਿੰਡਾਂ ਦੀ।
ਤੁਸੀਂ ਹਰ ਵਾਰੀ ਸਰਕਾਰ ਨੂੰ ਉਹਦੀ ਕਮੀਆਂ ਦੱਸਦੇ ਨੇ। ਸਰਕਾਰ ਇੰਨੇ ਵਧੀਆ ਕੰਮ ਕਰ ਰਹੀ, 10 ਲੱਖ ਰੁਪਏ ਦਾ ਜਿਹੜੀ ਉਹ ਬੀਮਾ ਯੋਜਨਾ ਦੇਣ ਜਾ ਰਹੀ ਹੈ, ਉਹ ਵੀ ਤਾਂ ਕੰਮ ਕਰ ਰਹੀ ਹੈ। ਬਿਜਲੀ ਮੀਂਹ ਫ੍ਰੀ ਹੈਗੀ ਆ, ਬੱਸਾਂ ਦਾ ਕਿਰਾਇਆ ਉਹ ਨਹੀਂ ਲੱਗ ਰਹੇ, ਫ੍ਰੀ ਹੈ। ਤੁਸੀਂ ਹਰ ਵਾਰੀ ਟਾਰਗੇਟ ਪੰਜਾਬ ਸਰਕਾਰ ਨੂੰ ਕਿਉਂ ਕਰਦੇ ਹੋ?
ਪਹਿਲੀ ਗੱਲ ਤਾਂ ਕੁਛ ਨਹੀਂ ਫ੍ਰੀ ਹੈਗਾ। ਤੁਸੀਂ ਜਾ ਕੇ ਜਿਹੜੇ ਪਹਿਲਾਂ ਇਹਨਾਂ ਨੇ ਕਰੇ ਹੋਏ ਸੀਗੇ ਲੱਖ ਲੱਖ ਦੇ ਕਿ 5-5 ਲੱਖ ਦੇ, ਪੀਜੀਆਈ ਵਾਲਿਆਂ ਨੇ, ਹੋਰ ਹਸਪਤਾਲਾਂ ਨੇ ਕੰਮ ਬੰਦ ਕਰ ਦਿੱਤਾ, ਇਲਾਜ ਬੰਦ ਕਰ ਦਿੱਤਾ। ਉਹ ਕਹਿੰਦੇ ਸਰਕਾਰ ਸਾਨੂੰ ਪੈਸਾ ਨਹੀਂ ਦੇ ਰਹੀ, ਪਹਿਲੇ ਬਿੱਲ ਬਹੁਤ ਖੜੇ ਨੇ। ਹੁਣ ਇਹ ਸਾਰੀ ਲੁਕਣ ਮੀਟੀ ਆ ਵੀ ਹੁਣ 10 ਲੱਖ ਦਾ ਅਸੀਂ ਕਰ ਦਿੱਤਾ। ਉਹ ਕੁਛ ਨਹੀਂ ਹੈਗਾ, ਕਿਸੇ ਨੂੰ ਕੁਛ ਨਹੀਂ ਮਿਲਣਾਗਾ। ਸਰਕਾਰ ਅੱਗੇ ਹਸਪਤਾਲਾਂ 'ਚ ਪੈਸੇ ਦਊਗੀ ਤਾਂ ਇਲਾਜ ਸ਼ੁਰੂ ਹੋਊਗਾ। ਉਹ ਇਹਨਾਂ ਨੇ ਹੁਣ ਉਹਨੂੰ ਰੋਕ ਲਿਆ, ਰੋਕ ਕੇ ਦੂਜਾ ਸ਼ੁਰੂ ਕਰ ਲਿਆ। ਪਹਿਲਾਂ ਵਾਲੇ ਪੈਸੇ ਰਿਲੀਜ਼ ਨਹੀਂ ਹੋਏ, ਕਿਸੇ ਨੂੰ ਕੁਛ ਨਹੀਂ ਮਿਲਣਾ। ਇਹ ਹੁਣ ਆਹ ਤੁਹਾਨੂੰ ਮੈਂ ਦੱਸਦਾ, ਝੂਠ ਆ ਇਹ ਸਾਰਾ ਕੁਝ। ਸਾਡੇ ਮੰਗਲੀ ਟਾਂਡਾ ਦੇ ਵਿੱਚ ਮੰਤਰੀ ਨੀਂਹ ਪੱਥਰ ਰੱਖ ਗਿਆ ਸੜਕਾਂ ਦੇ, ਹੋਰ ਪਿੰਡਾਂ ਦੇ ਵਿੱਚ ਮੈਂ ਕਹਿੰਦਾ ਉਹ ਦੇਖੋ, ਇਹ ਪਤਾ ਕੀ ਕਰਦੇ ਆ?
ਉਦਘਾਟਨ ਹੋ ਰਹੇ, ਕੰਮ ਵੀ ਕਰ ਰਹੇ ਨਾਲ।
ਦੇਖੋ ਜੀ, ਅਸੀਂ ਆਹ ਸੜਕ ਵਾਸਤੇ ਪੈਸਾ ਪਾਸ ਹੋਣਾ ਚਾਹੀਦਾ, ਵੋਟਾਂ ਪਾ ਲਓ। ਆਹ ਦੇਖੋ ਜੀ, ਨੀਂਹ ਪੱਥਰ ਰੱਖਦਾ, ਵੋਟਾਂ ਪਾ ਲਓ, ਵੋਟਾਂ ਪਵਾ ਲਈਆਂ। ਹੁਣ ਉਹ ਕਿੰਨੇ ਮਹੀਨੇ ਹੋ ਗਏ ਮੰਗਲੀ ਟਾਂਡਾ ਦੀ ਨੀਂਹ ਪੱਥਰ ਰੱਖੇ। ਹੁਣ ਜੇ ਲੋਕਾਂ ਨੇ ਫੇਰ ਤੋੜ ਦਿੱਤਾ, ਫਿਰ ਇਹਨੇ ਪਿੱਟਣਾ। ਲੋਕਾਂ ਨਾਲ ਅੱਕੇ ਹੋਇਆ ਨਾ, ਕਿਸੇ ਦਿਨ ਭੰਨ ਵੀ ਦੇਣੇ ਇਹਨਾਂ ਦੇ ਨੀਂਹ ਪੱਥਰ। ਹੁਣ ਉਹ ਕੰਮ ਸ਼ੁਰੂ ਨਹੀਂ ਹੋਇਆ, ਸਾਡੇ ਪਿੰਡ ਵਾਲੀ ਸੜਕ ਬਣਾਈ ਨਹੀਂ। ਰਾਹੋਂ ਰੋਡ ਦਾ ਜਿਹੜਾ ਸੀਗਾ ਉਹ ਨਹੀਂ ਬਣਾਇਆ ਹੈਗਾ, ਪੈਸਾ ਆਇਆ ਹੋਇਆ। ਇਹਨਾਂ ਨੂੰ ਪਤਾ ਜੇ ਰਾਹੋਂ ਰੋਡ ਦਾ ਕੰਮ ਸ਼ੁਰੂ ਹੋ ਗਿਆ, ਫਿਰ ਸਾਡੇ ਟਿੱਪਰ ਬੰਦ ਹੋ ਜਾਣਾ। ਟਿੱਪਰ ਚੱਲਦੇ ਰਹਿਣ ਤੇ ਸੜਕ ਜਿਹੜੀ ਅਗਲੀ ਸਰਕਾਰ ਵੇਲੇ ਨੂੰ ਪਤਾ ਨਾ ਮੈਨੂੰ ਟਿਕਟ ਮਿਲਣੀ ਆ, ਨਾ ਮਿਲ ਗਈ ਤਾਂ ਬਣਨਾ ਨਹੀਂ, ਜਿੱਤਣਾ ਨਹੀਂ। ਹੁਣ ਜਿਹੜਾ ਹੈਗਾ ਲਾਹਾ ਲੈ ਰਹੀ ਆ ਸਰਕਾਰ, ਪੈਸਾ ਇਕੱਠਾ ਕਰ ਰਹੀ ਆ।
ਤੇ ਜਿਹੜਾ ਧਰਨਾ ਦਾ ਮਕਸਦ ਅੱਜ ਕਿੰਨੇ ਚਿਰ ਤੱਕ ਜਿਹੜਾ ਤੁਹਾਡਾ ਧਰਨਾ ਲੱਗਿਆ ਹੈ?
ਦੇਖੋ, ਇਹ ਹਜੇ ਤਾਂ ਮੀਟਿੰਗ ਕਰਾਂਗੇ, ਦੇਖਦੇ ਹਾਂ ਕੀ ਮਾਹੌਲ ਆ, ਠੀਕ ਹੈ ਨਾ, ਉਸ ਹਿਸਾਬ ਦੇ ਨਾਲ ਫਿਰ ਬਾਅਦ ਵਿੱਚ ਸਾਰੀਆਂ ਯੂਨੀਅਨਾਂ ਪਿੰਡਾਂ ਦੇ ਜਿਹੜਾ ਕਿਸਾਨ ਯੂਨੀਅਨ ਤਾਂ ਇੱਕ ਅਗਵਾਈ ਕਰਦੀ ਆ, ਪਿੰਡਾਂ ਦੀ ਆਵਾਜ਼ ਆ, ਪਿੰਡਾਂ ਦੇ ਮਸਲੇ ਨੇ, ਜਿੱਦਾਂ ਉਹ ਪੰਚਾਇਤਾਂ ਕਹਿਣਗੀਆਂ, ਜਿਹੜੇ ਆਏ ਨੇ ਪਤਵੰਤੇ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚੋਂ ਨਿਕਲਣਗੇ, ਉਹਨਾਂ ਦੇ ਹਿਸਾਬ ਦੇ ਨਾਲ ਅਸੀਂ ਜਿਵੇਂ ਵੀ ਹੋਇਆ ਉਹ ਮੌਕੇ ਦਾ ਹਿਸਾਬ ਨਾਲ ਦੇਖ ਲਾਂਗੇ। ਪਰ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਮੈਂ ਤੁਹਾਨੂੰ ਇੱਕ ਮੰਤਰੀ ਨੂੰ ਵੀ ਆਵਾਜ਼ ਪਹੁੰਚਾ ਦਿਓ ਸਾਡੀ, ਜੋ ਜਿਹੜਾ ਝੂਠ ਬੋਲਣਾ ਬੰਦ ਕਰ ਦੇਵੇ। ਜਿਹੜਾ ਪਹਿਲਾਂ ਵੀ ਇਹਨੇ ਮੁੱਖ ਮੰਤਰੀ ਤੋਂ ਬਿਆਨ ਦਵਾਤਾ ਸੀ, ਰਾਹੋਂ ਰੋਡ ਬਣਨ ਲੱਗਿਆ, ਬਣਾ ਦਿੱਤਾ ਰਾਹੋਂ ਰੋਡ। ਜਿੰਨਾ ਬਣਾਇਆ ਉਹ ਵੀ ਯੂਨੀਅਨ ਨੇ ਧਰਨੇ ਲਾ ਲਾ ਕੇ ਬਣਾਇਆ। ਐਵੇਂ ਲੋਕਾਂ ਨੂੰ ਗੁੰਮਰਾਹ ਨਾ ਕਰੇ ਯਾਰ। ਤੂੰ ਨਹੀਂ ਕੰਮ ਕਰਨਾ ਮੰਤਰੀ ਸਾਹਿਬ, ਨਹੀਂ ਕੰਮ ਕਰਨਾ ਨਾ ਕਰੋ ਯਾਰ, ਤੈਨੂੰ ਅਸੀਂ ਕਹਿੰਦੇ ਹੀ ਨਹੀਂ ਤੈਨੂੰ ਕੰਮ ਨੂੰ।
ਕੰਮ ਤੁਸੀਂ ਕਰਨਾ ਸੁਆਹ ਵਾ? ਸਾਰੀਆਂ ਸਕੀਮਾਂ ਆਹ ਫ੍ਰੀ, ਅਸੀਂ ਤੁਸੀਂ ਬਿਜਲੀ ਦੇ ਬਿੱਲ ਫ੍ਰੀ ਕਰ ਦਿੱਤੇ, ਤੁਸੀਂ ਉਹ ਸ਼ਗਨ ਸਕੀਮਾਂ ਲੈ ਆਂਦੀਆਂ, ਤੁਸੀਂ ਸਿਹਤ ਬੀਮਾ ਲੈ ਆਂਦਾ, ਉਹ ਪੈਸਾ ਸਾਰਾ ਫ੍ਰੀ ਫ੍ਰੀ ਦੀਆਂ ਸਕੀਮਾਂ। ਜਿਹੜਾ ਤੁਹਾਡੇ ਕੋਲ ਪੈਸਾ ਹੀ ਹੈ ਨਹੀਂ ਕੰਮ ਕਰਨ ਨੂੰ। ਕੰਮ ਨੂੰ ਅਸੀਂ ਕਹਿੰਦੇ ਨਹੀਂ, ਪਰ ਝੂਠ ਨਾ ਬੋਲ ਯਾਰ, ਸਾਨੂੰ ਉਦੋਂ ਬੁਰਾ ਲੱਗਦਾ ਜਦ ਤੂੰ ਝੂਠ ਬੋਲਦਾ। ਝੂਠ ਨਾ ਬੋਲ, ਨਹੀਂ ਕੰਮ ਆਉਂਦੇ ਨਾ ਅਸੀਂ ਯਾਰ, ਸਾਨੂੰ ਪਤਾ ਤੁਸੀਂ ਕੰਮ ਕਿੱਥੋਂ ਕਰਨਾ ਯਾਰ, ਇਹਨਾਂ ਕੋਲ ਪੈਸਾ ਹੀ ਹੈ ਨਹੀਂ ਸਰਕਾਰ ਕੋਲੇ। ਤੁਹਾਨੂੰ ਮੈਂ ਦੱਸਾਂ ਹਕੀਕਤ ਕੀ ਆ। ਇਹ ਕਹਿੰਦੇ ਜੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਸੀਂ ਪੈਸਾ ਦੇਵਾਂਗੇ, ਸਾਨੂੰ ਵੋਟਾਂ ਪਾਓ। ਸਰਪੰਚਾਂ ਨੇ ਵੋਟਾਂ ਪਾਤੀਆਂ। ਹੁਣ ਕਹਿੰਦੇ ਤੁਹਾਡੇ ਪਿੰਡ 'ਚ ਤਾਂ ਵੋਟਾਂ ਪਾਈਆਂ ਪਾਈਆਂ ਹੀ ਨਹੀਂ ਸਾਨੂੰ, ਅਸੀਂ ਤਾਂ ਤੁਹਾਨੂੰ ਗ੍ਰਾਂਟ ਹੀ ਨਹੀਂ ਦੇਣੀ। ਇਹ ਉਲਟਾ ਇੱਕ ਇਹ ਕਰ ਰਿਹਾ, ਕਹਿੰਦੇ ਜਿਹੜਾ ਹੁਣ ਨਾ ਉਹ 15ਵੇਂ ਪਤਾ ਨਹੀਂ 13ਵੇਂ ਵਿੱਤ ਕਮਿਸ਼ਨ ਵਾਲਾ ਪੈਸਾ ਆਇਆ, ਉਹ ਇਹ ਸਰਕਾਰ ਕਹਿ ਰਹੀ ਆ ਵੀ ਇਹ ਪੈਸਾ ਸਾਨੂੰ ਵਾਪਸ ਦਿਓ, ਟੈਂਕੀਆਂ ਦੇ ਬਿੱਲ ਚੰਨੀ ਵਾਲੇ ਮਾਫ ਕੀਤੇ ਹੋਏ, ਕਹਿੰਦੇ ਸਾਨੂੰ ਉਹ ਚੈੱਕ ਦਿਓ ਸਾਨੂੰ। ਉਹ ਜਿਹੜਾ ਇਹਨਾਂ ਨੇ ਕੂੜੇ ਵਾਲੇ ਉਹ ਬਣਾਏ ਸੀਗੇ ਗੈਰੇਜ, ਉਹ ਕਹਿੰਦੇ ਵੀ ਕੂੜੇ ਵਾਲਾ ਬਿੱਲ ਜਿਹੜਾ ਕੂੜਾ ਚੁਕਾਉਣਾ, ਉਹ ਸਾਨੂੰ ਚੈੱਕ ਕੱਟ ਕੇ, ਇਹਦਾ ਸਰਕਾਰ ਉਹਦੇ ਵਿੱਚੋਂ ਪੈਸਾ ਵਾਪਸ ਲੈ ਰਹੀ ਆ। ਕਹਿੰਦੇ ਜੇ ਨਹੀਂ ਤੁਸੀਂ ਪੈਸੇ ਸਾਨੂੰ ਦੇਣੇ ਚੈੱਕ ਕੱਟ ਕੇ, ਤਾਂ ਕਹਿੰਦੇ ਅਸੀਂ ਪ੍ਰਬੰਧਕ ਲਾ ਲੈਂਦੇ ਵੀ ਸਰਪੰਚਾਂ ਨੂੰ ਕੈਂਸਲ ਕਰਨਗੇ। ਆ ਇੱਥੇ ਤੱਕ ਤਾਂ ਨੌਬਤ ਆਈ ਹੋਈ ਆ। ਸਰਕਾਰ ਪੈਸਾ ਦੇ ਨਹੀਂ ਰਹੀ ਪੰਚਾਇਤਾਂ ਨੂੰ। ਅਸੀਂ ਸਰਪੰਚਾਂ ਨੂੰ ਵੀ ਬੇਨਤੀ ਭਰਾਵਾ, ਉਹ ਭਰਾਵੋ, ਇਹਦੇ ਤੋਂ ਬਚ ਜਾਓ ਸਰਕਾਰ ਤੋਂ। ਇਹਨਾਂ ਨੇ ਤੁਹਾਡੇ ਕੋਲੋਂ ਪੈਸੇ ਪਤਿਆ ਪਤਿਆ ਕੇ ਤੁਹਾਨੂੰ ਨਾਲ ਜੋੜ ਕੇ ਲੈਣੇ ਨੇ, ਖੋਹਣੇ ਨੇ। ਜਾਂ ਫਿਰ ਤੁਸੀਂ ਨਾ ਕਰਦੇ ਆ, ਤੁਸੀਂ ਤਾਂ ਡੰਡਾ ਚੱਕ ਕੇ ਖੜ ਜਾਓ, ਨਹੀਂ ਲੈਣੇ ਤੇਰੇ ਕੋਲੋਂ, ਨਾ ਤੈਨੂੰ ਪੈਸਾ ਲੈਣਾ ਨਾ ਦੇਣਾ, ਸੈਂਟਰ ਵਾਲੇ ਆਪ ਸਿੱਧੇ ਖਰਚੇ ਕਰੋ। ਨਹੀਂ ਖਰਚੇ, ਸਾਲੇ ਨੂੰ ਅਕਾਊਂਟ 'ਚ ਪਏ ਰਹਿਣ ਦਿਓ, ਪੈਸਾ ਨਹੀਂ ਦੇਣਾ, ਇਹਨਾਂ ਨੂੰ ਵਾਪਸ ਨਹੀਂ ਕਰਨਾ ਹੈਗਾ। ਜੇ ਤੁਹਾਨੂੰ ਤੰਗੀ ਪਰੇਸ਼ਾਨੀ ਆ, ਫਿਰ ਯੂਨੀਅਨ ਦੇ ਨਾਲ ਕੰਟੈਕਟ ਕਰ ਲਓ ਯਾਰ, ਅਸੀਂ ਆ ਜਾਵਾਂਗੇ। ਦੇਖ
ਦੇਖ ਸਕਦੇ ਹੋ ਕਿ ਬਾਈ ਜੀ ਕਿਸ ਤਰ੍ਹਾਂ ਜਿਹੜੇ ਆਪਣੇ ਦਿਲ ਦੀ ਭੜਾਸ ਜਿਹੜੀ ਆ ਇਹ ਸਰਕਾਰ ਤੱਕ ਕੱਢ ਰਹੇ ਨੇ। ਕਿੰਨੇ ਕੁ ਦੁਖੀ ਹੋਣਗੇ ਇਸ ਪਿੰਡਾਂ ਨੂੰ ਲੈ ਕੇ ਕਿ ਕਿੱਦਾਂ ਜਿਹੜੇ ਪਿੰਡਾਂ ਦੇ ਅਕਸਰ ਦੇ ਨੁਕਸਾਨ ਹੁੰਦੇ ਨੇ, ਪਾਣੀ ਆ ਜਾਂਦਾ ਵਾ, ਰਾਹ ਰੋਡ ਕਿੰਨਾ ਮੁੱਦਾ ਵੱਡਾ। ਇਹ ਅੱਜ ਦਾ ਮੁੱਦਾ ਨਹੀਂ, ਬਹੁਤ ਪੁਰਾਣਾ ਮੁੱਦਾ। ਜਦੋਂ ਕਿਸਾਨ ਜਥੇਬੰਦੀ ਆਵਾਜ਼ ਚੱਕਦੀ ਹੈ ਤਾਂ ਸਰਕਾਰ ਸੁੱਤੀ ਹੁੰਦੀ ਹੈ ਤਾਂ ਉੱਠ ਜਾਂਦੀ ਹੈ।
ਇੱਕ ਡੀਸੀ ਸਾਹਿਬ ਨੇ ਆਰਡਰ ਕਰਿਆ ਸੀ 7 ਤੋਂ 10 ਸਵੇਰੇ ਟਿੱਪਰ ਬੰਦ ਨੇ, 7 ਤੋਂ 10 ਸ਼ਾਮੀਂ ਬੰਦ ਨੇ। ਤੁਸੀਂ ਵੀਡੀਓ ਬਣਾਇਓ ਜਰਾ, ਸਾਰੇ ਲੰਘ ਰਹੇ ਨੇ ਯਾਰ। ਸਰਕਾਰ ਡੀਸੀ ਦਾ ਹੁਕਮ ਨਹੀਂ, ਪੁਲਿਸ ਨਹੀਂ ਮੰਨਦੀ, ਜਾਂ ਫਿਰ ਡੀਸੀ ਵੀ ਜਾਣ ਕੇ ਅੱਖਾਂ ਮੀਚ ਕੇ ਬੈਠਾ। ਇਹ ਵੀ ਇਹਨਾਂ ਨੂੰ ਸਵਾਲ ਆ ਇੱਕ ਵੀ ਦੱਸੋ ਇਹ ਕਿਵੇਂ ਚੱਲਦੇ ਨੇ। ਜਿੱਦਣ ਫਿਰ ਕਿਸਾਨ ਯੂਨੀਅਨ ਆ ਕੇ ਉੱਥੇ ਰੋਕ ਲਿਆ, ਫਿਰ ਇਹਨਾਂ ਨੇ ਦੌੜੇ ਆਉਣਾ ਇਹਨਾਂ ਨੇ, ਫਿਰ ਇਹਨਾਂ ਦਾ ਐਸਐਸਪੀ, ਡਿਪਟੀ ਸਾਰੇ ਆ ਜਾਣੇ। ਹੁਣ ਕਿਉਂ ਨਹੀਂ ਆ ਕੇ ਦੇਖਦੇ ਵੀ ਉਹ ਕਿਵੇਂ ਚੱਲ ਰਹੇ ਆ? ਜਦ ਨੋ ਐਂਟਰੀ ਆ 7 ਤੋਂ 10 ਸਵੇਰੇ, 7 ਤੋਂ 10 ਸ਼ਾਮੀਂ, ਫਿਰ ਟਿੱਪਰ ਕਿਵੇਂ ਲੰਘ ਰਹੇ ਆ? ਫਿਰ ਆਹ ਰਾਹੋਂ ਰੋਡ ਦੀ ਜਿਹੜੀ ਰੇਹੜੀ ਫੜੀ ਇਹਨਾਂ ਨੇ ਹਟਾਈ ਸੀ, ਉਹ ਕਿੱਥੇ ਆ? ਉਹ ਦੁਬਾਰਾ ਫੇਰ ਲੱਗ ਗਈ। ਇਹ ਕੀ ਕਰ ਰਿਹਾ ਪ੍ਰਸ਼ਾਸਨ? ਸੁੱਤਾ ਪਿਆ ਵਾ ਪ੍ਰਸ਼ਾਸਨ। ਫਿਰ ਜੇ ਹੁਣ ਅਸੀਂ ਉੱਥੇ ਖਾਲੀ ਕਰਾਉਂਦੇ ਆ ਜਾ ਕੇ, ਜੇ ਉੱਥੇ ਲਫੜਾ ਹੁੰਦਾ, ਉਹਦੀ ਜ਼ਿੰਮੇਵਾਰ ਕੌਣ ਆ? ਪ੍ਰਸ਼ਾਸਨ ਆ। ਫਿਰ ਸਾਨੂੰ ਨਾ ਕਹਿਣ ਵੀ ਕਿਸਾਨ ਯੂਨੀਅਨ।
ਇਹ ਸਨ ਜੀ ਸੁਖਦੇਵ ਸਿੰਘ ਮੰਗਲੀ, ਜੋ ਇਹਨਾਂ ਨੇ ਆਪਣੇ ਵੱਲੋਂ ਜਿਹੜੀ ਆਵਾਜ਼ ਹੈ ਸਰਕਾਰ ਤੱਕ ਪਹੁੰਚਾਈ ਹੈ। ਔਰ ਤੁਹਾਡੇ ਇਹਦੇ ਬਾਰੇ ਕੀ ਰਹਿਣਾ ਤੇ ਕਮੈਂਟ ਵੀ ਨਾਲ ਦੇ ਨਾਲ ਸਾਂਝਾ ਕਰਦੇ ਰਹੋ ਔਰ ਵੀਡੀਓ ਨੂੰ ਜਲਦੀ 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 ਸ਼ੇਅਰ ਕਰਦੇ ਰਹੋ। ਧੰਨਵਾਦ ਜੀ, ਸ਼ੁਕਰੀਆ।